ਹਾਈਵੇ ਦੇ ਉੱਤੇ ਕਾਰ ਸਵਾਰ ਪਰਿਵਾਰ ਤੋਂ ਲੱਖਾਂ ਰੁਪਏ ਦੀ ਲੁੱਟ ਹੋਈ ਹੈ। ਦਰਅਸਲ ਬਠਿੰਡਾ ਦੇ ਕੋਠੇ ਨਾਥਿਆਣਾ ਦੇ ਵਿੱਚ ਵਿਆਹ ਸਮਾਗਮ ਤੋਂ ਪਿੰਡ ਚੱਕ ਬਖਤੂ ਪਰਤ ਰਿਹਾ ਸੀ ਪਰਿਵਾਰ ਕਿ ਇਸੇ ਦਰਮਿਆਨ ਬੱਚੇ ਨੂੰ ਉਲਟੀ ਆਉਣ ਕਰਕੇ ਇਹਨਾਂ ਦੇ ਵੱਲੋਂ ਆਪਣੀ ਇਨੋਵਾ ਗੱਡੀ ਰੋਕ ਲਈ ਜਾਂਦੀ ਹੈ। ਬਠਿੰਡਾ ਸ਼੍ਰੀ ਅੰਮ੍ਰਿਤਸਰ ਹਾਈਵੇ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਜੈਤੋ ਰੋਡ ਤੇ ਰਾਤ ਨੂੰ ਕਾਰ ਸਵਾਰ ਪਰਿਵਾਰਾਂ ਤੋਂ ਲੱਖਾਂ ਰੁਪਏ ਦੇ ਗਹਿਣਿਆਂ ਦੀ ਲੁੱਟ ਹੋਈ ਹੈ। ਤਾਂ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਗੱਡੀ ਤੇ ਅੱਧਾ ਦਰਜਨ ਦੇ ਕਰੀਬ ਹਥਿਆਰਬੰਦ ਲੁਟੇਰੇ ਪਰਿਵਾਰ ਨੂੰ ਅਸਲਾ ਵਿਖਾ ਕੇ, ਇਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਉੱਥੇ ਇੱਕ ਗੱਡੀ ਆਉਂਦੀ ਹੈ ਜਿਸ ਦੇ ਵਿੱਚ ਅੱਧਾ ਦਰਜਨ ਦੇ ਕਰੀਬ ਹਥਿਆਰਬੰਦ ਲੁਟੇਰੇ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਪਰਿਵਾਰ ਨੂੰ ਅਸਲਾ ਵਿਖਾ ਕੇ ਲੱਖਾਂ ਰੁਪਏ ਦੇ ਗਹਿਣਿਆਂ ਦੀ ਲੁੱਟ ਕਰ ਲਈ ਗਈ ਹੈ। ਤਾਂ ਪਤਾ ਲੱਗਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ SSP Bathinda Amneet Kondal, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਪਰਿਵਾਰ ਜਿਸਨੇ ਬੱਚੇ ਨੂੰ ਉਲਟੀ ਆਉਣ ਕਰਕੇ ਆਪਣੀ ਗੱਡੀ ਹਾਈਵੇ ਤੇ ਰੋਕੀ ਹੈ ਤੇ ਪਿੱਛੋਂ ਗੱਡੀ ਦੇ ਵਿੱਚ ਆਏ ਹਥਿਆਰਬੰਦ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ ਨੇ।
ਕੱਲ੍ਹ ਜੀ ਸਾਨੂੰ ਰਾਤ ਨੂੰ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੁਲਿਸ ਸਟੇਸ਼ਨ ਨਈਆਂ ਵਾਲੇ ਦੇ ਏਰੀਆ 'ਚ ਇੱਕ ਫੈਮਿਲੀ ਗੋਨਿਆਣਾ ਮੰਡੀ ਜੈਤੋ ਰੋਡ ਸਾਈਡ ਤੇ ਇਨੋਵਾ ਗੱਡੀ 'ਚ ਕੋਈ ਫੈਮਿਲੀ ਫੰਕਸ਼ਨ ਜਾਂ ਵੈਡਿੰਗ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਬੱਚੇ ਨੂੰ ਜੋ ਪਤਾ ਲੱਗਿਆ ਹੈ ਕੁਝ ਅਨਈਜ਼ੀਨੈਸ, ਵੋਮਿਟਿੰਗ ਟਾਈਪ ਫੀਲ ਹੋ ਰਹੀ ਸੀਗੀ ਤੇ ਉਹਨਾਂ ਨੇ ਰੋਡ ਸਾਈਡ ਤੇ ਜਦੋਂ ਗੱਡੀ ਰੋਕੀ ਤੇ ਪਿੱਛੋਂ ਇੱਕ ਅਰਟਿਗਾ ਗੱਡੀ 'ਚ ਉਹਨਾਂ ਦੇ ਕਹਿਣ ਦੇ ਮੁਤਾਬਿਕ 7-8 ਬੰਦੇ ਆਏ ਔਰ ਜੋ ਲੇਡੀਜ਼ ਸੀਗੀਆਂ ਵਿਕਟਿਮ, ਉਹਨਾਂ ਨੇ ਜਿਊਲਰੀ ਵਗੈਰਾ ਪਾਈ ਸੀ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਉਹਨਾਂ ਦੀ ਜਿਊਲਰੀ ਸਨੈਚ ਕੀਤੀ ਤੇ ਥੋੜਾ ਧੱਕਾ ਮੁੱਕੀ ਵੀ ਹੋਈ। ਤੇ ਵਿਕਟਿਮਸ ਦਾ ਕਹਿਣਾ ਹੈ ਕਿ ਇਹਨਾਂ ਨੇ ਕਿਸੇ ਨੇ ਗਨ ਪੁਆਇੰਟ ਤੇ ਵੀ ਉਹਨਾਂ ਨਾਲ ਸਨੈਚਿੰਗ ਕੀਤੀ ਤੇ ਉਸ ਦੇ ਤਹਿਤ ਉਹਨਾਂ ਨੇ ਆਪਣੀ ਜਿਊਲਰੀ ਕਾਫੀ ਦੱਸਦੇ ਆ ਉਹਨਾਂ ਤੋਂ ਖੋਹ ਕੇ ਲੈ ਗਏ। ਔਰ ਬੇਸਡ ਔਨ that information ਅਸੀਂ ਅੱਜ ਸਾਡੀ CIA 2 ਦੀ ਟੀਮ ਅਰਲੀ ਮਾਰਨਿੰਗ ਤੋਂ ਇਸੇ ਕੇਸ ਤੇ ਲੱਗੀ ਹੋਈ ਹੈ ਔਰ ਸਾਨੂੰ ਉਮੀਦ ਹੈ, ਕਿਉਂਕਿ ਗੱਡੀ ਦਾ ਤਾਂ ਕਲੀਅਰ ਫੁਟੇਜ ਸਾਨੂੰ ਮਿਲ ਗਈ ਹੈ ਤੇ ਵੱਖ-ਵੱਖ ਟੀਮਾਂ ਲਾਈਆਂ ਗਈਆਂ ਕਿ ਜਲਦ ਤੋਂ ਜਲਦ ਇਸ ਕੇਸ ਨੂੰ ਅਸੀਂ ਟਰੇਸ ਕਰੀਏ ਔਰ ਇਹ ਕਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰੀਏ।
ਮੈਮ, ਕਿੰਨੀ ਕੀਮਤ ਸੀ ਉਸਦੀ?
ਗੋਲਡ ਦੀ ਜੀ ਕੀਮਤ ਤਾਂ ਨਹੀਂ ਮੈਂ ਦੱਸ ਸਕਦੀ, ਬਟ ਕਿਉਂਕਿ ਉਹ ਦੱਸਦੇ ਕਿ ਵੈਡਿੰਗ ਤੋਂ ਆ ਰਹੇ ਸੀ ਔਰ ਰਾਣੀ ਹਾਰ ਵਗੈਰਾ ਦੱਸਦੇ ਤੇ could be ਮਤਲਬ ਹੈਵੀ ਜੁਐਲਰੀ ਵੀ ਹੋ ਸਕਦੀ ਹੈ।
ਮੈਮ, ਪਰਿਵਾਰ ਕਿੱਥੇ ਦਾ ਰਹਿਣ ਵਾਲਾ ਹੈ?
ਪਰਿਵਾਰ ਜੀ ਪਿੱਛੋਂ ਤਾਂ ਲੋਕਲ ਹੀ ਹੈਗੇ, ਬਟ ਪਿੱਛੋਂ ਦੱਸ ਰਹੇ ਕਿ ਐਡੀਲੇਡ ਆਸਟ੍ਰੇਲੀਆ ਤੋਂ ਫੈਮਿਲੀ ਆਈ ਹੋਈ ਸੀਗੀ, ਪਰ ਇੱਥੇ ਲੋਕਲ ਹੀ ਚੱਕ ਬਖਤੂ ਦਾ ਪਿੰਡ ਵਾਲੇ, ਹਾਂਜੀ।